ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਸਿਰਫ ਤਾਂ ਸਿਰਫ 3 ਸ਼ਬਦ ਬੋਲਣੇ ਆ ਤੇ ਇਹਨਾਂ ਨੂੰ ਬੋਲਣ ਦੇ ਨਾਲ ਜੇਕਰ ਤੁਹਾਡੇ ਘਰ ਦੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਏ ਜਾਂ ਫਿਰ ਤੁਹਾਡੇ ਦੁਸ਼ਮਣ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ, ਕਹਿਣ ਦਾ ਭਾਵ ਕਿ ਅਗਰ ਤੁਹਾਡੇ ਘਰ ਦੇ ਵਿੱਚ ਕੋਈ ਜਾਦੂ ਟੂਣਾ ਕੀਤਾ ਹੋਇਆ ਏ ਤਾਂ ਇਹੀ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਤੁਹਾਡੀਆਂ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਣਗੀਆਂ। ਇਹ ਉਪਾਅ ਅਸੀਂ ਕਿਵੇਂ ਕਰਨਾ ਹੈ, ਕਦੋਂ ਕਰਨਾ ਹੈ ਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ ਤੇ ਕਿੰਨੀ ਵਾਰ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਪੇਸ਼ਾਬ ਕਰਦੇ ਸਮੇਂ ਬੋਲ ਦਵੋ ਇਹ 3 ਸ਼ਬਦ, ਦੁਸ਼ਮਣ ਘੁੱਟ-ਘੁੱਟ ਕੇ ਮਰੇਗਾ। ਜ਼ਰੂਰ ਕਰੋ ਤੁਸੀਂ ਇੱਕ ਵਾਰ ਇਹ ਉਪਾਅ। ਕੀ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਤੁਹਾਡੀ ਤਰੱਕੀ ਨੂੰ ਕੋਈ ਨਜ਼ਰ ਲਗਾ ਰਿਹਾ ਹੈ ਤੇ ਅਚਾਨਕ ਤੁਹਾਡਾ ਕੰਮ ਵਿਗੜਨਾ ਸ਼ੁਰੂ ਹੋ ਗਿਆ ਹੈ, ਸਿਹਤ ਘਟਣੀ ਸ਼ੁਰੂ ਹੋ ਗਈ ਹੈ ਤੇ ਘਰ ਦੇ ਵਿੱਚ ਬੇਚੈਨੀ ਵੱਧ ਰਹੀ ਹੈ? ਜੇਕਰ ਹਾਂ ਤਾਂ ਤੁਹਾਡੀ ਜ਼ਿੰਦਗੀ ਵਿੱਚ ਕੁਝ ਛੁਪਿਆ ਹੋ ਸਕਦਾ ਹੈ, ਦੁਸ਼ਮਣ ਸਰਗਰਮ ਹੋ ਗਿਆ ਹੈ। ਪਰ ਡਰੋ ਨਾ, ਕਿਉਂਕਿ ਅੱਜ ਅਸੀਂ ਤੁਹਾਨੂੰ ਅਜਿਹਾ ਰਹੱਸਮਈ ਤਾਂਤਰਿਕ ਸ਼ਬਦ ਦੱਸਣ ਜਾ ਰਹੇ ਹਾਂ, ਜੇ ਤੁਸੀਂ ਹਰ ਰੋਜ਼ ਸਵੇਰੇ ਪੇਸ਼ਾਬ ਕਰਦੇ ਸਮੇਂ ਕਹਿੰਦੇ ਹੋ ਤਾਂ ਦੁਸ਼ਮਣ ਦੀ ਪਿੱਠ ਟੁੱਟ ਜਾਵੇਗੀ, ਉਸ ਦਾ ਅਨੋਬਲ ਟੁੱਟ ਜਾਵੇਗਾ ਤੇ ਉਹ ਆਪਣੇ ਆਪ ਹੀ ਤੁਹਾਡੇ ਰਸਤੇ ਤੋਂ ਬਾਹਰ ਹੋ ਜਾਵੇਗਾ, ਭਾਵੇਂ ਉਹ ਤੁਹਾਡਾ ਦੋਸਤ ਏ, ਭਾਵੇਂ ਕੋਈ ਵੀ ਹੋਵੇ ਜੋ ਕਿ ਤੁਹਾਡੇ ਨਾਲ ਪਿੱਠ ਪਿੱਛੇ ਦੁਸ਼ਮਣੀ ਨਿਭਾ ਰਿਹਾ ਹੈ। ਇਹ ਇੱਕ ਅਜਮਾਇਆ ਤੇ ਪਰਖਿਆ ਹੋਇਆ ਤੰਤਰ ਮੰਤਰ ਦਾ ਰਾਜ ਹੈ, ਜਿਸ ਨੂੰ ਬਹੁਤ ਘੱਟ ਲੋਕ ਪੁਰਾਣੇ ਅਘੋਰੀ ਜਾਣਦੇ ਹਨ। ਸੰਪੂਰਨ ਖੋਜੀ ਤੇ ਕਾਲੇ ਪੂਜਕ ਇਸ ਰਾਜ ਨੂੰ ਲੁਕਾਉਣ ਦੇ ਲਈ ਪੂਰੀ ਤਾਕਤ ਲਗਾਉਂਦੇ ਸਨ ਤਾਂ ਜੋ ਆਮ ਲੋਕ ਇਸ ਦੀ ਦੁਰਵਰਤੋਂ ਨਾ ਕਰਨ। ਪਰ ਜੇ ਤੁਸੀਂ ਸੱਚੇ ਦਿਲ ਤੋਂ ਪਰੇਸ਼ਾਨ ਹੋ, ਤੁਹਾਨੂੰ ਵਾਰ-ਵਾਰ ਧੋਖਾ ਦਿੱਤਾ ਗਿਆ ਏ, ਤੇ ਤੁਸੀਂ ਧੋਖਾ ਖਾ ਗਏ ਹੋ ਤੇ ਆਪਣੇ ਦੁਸ਼ਮਣਾਂ ਤੋਂ ਆਜ਼ਾਦੀ ਚਾਹੁੰਦੇ ਹੋ। ਇਹ ਇੱਕ ਵਾਰ ਜਾਣੋ, ਜੇਕਰ ਤੁਸੀਂ ਸਵੇਰੇ ਪੇਸ਼ਾਬ ਦੇ ਲਈ ਜਾਂਦੇ ਹੋ ਤਾਂ ਉਸ ਸਮੇਂ ਜੇਕਰ ਤੁਸੀਂ ਇੱਕ ਸ਼ਬਦ ਪੂਰੇ ਵਿਸ਼ਵਾਸ ਤੇ ਯਕੀਨ ਦੇ ਨਾਲ ਬੋਲਦੇ ਹੋ ਤਾਂ ਉਸ ਊਰਜਾ ਦਾ ਪ੍ਰਭਾਵ ਤੁਹਾਡੇ ਦੁਸ਼ਮਣ ਦੀ ਰੀੜ੍ਹ ਦੀ ਹੱਡੀ ਨੂੰ ਸਿੱਧਾ ਪ੍ਰਭਾਵਿਤ ਕਰੇਗਾ। ਵੱਡਾ ਦੁਸ਼ਮਣ ਬਿਸਤਰਾ ਫੜ ਲਵੇਗਾ ਤੇ ਕੰਮ ਦੇਖਣ ਤੋਂ ਪਹਿਲਾਂ 100 ਵਾਰ ਵਿਗੜ ਜਾਵੇਗਾ। ਤੇ ਤੁਸੀਂ ਸੋਚਦੇ ਹੋ ਤਾਂ ਇਹ ਜਾਣਨ ਦੇ ਲਈ ਇੱਕ ਉਹ ਚਮਤਕਾਰੀ ਸ਼ਬਦ ਕੀ ਏ, ਕਿਵੇਂ ਬੋਲਣਾ ਏ। ਨਿਸ਼ਚਿਤ ਤੌਰ ਤੇ ਇਸ ਵੀਡੀਓ ਨੂੰ ਤੁਸੀਂ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹ ਜਾਣਕਾਰੀ ਤੁਹਾਡੀ ਕਿਸਮਤ ਨੂੰ ਬਦਲ ਸਕਦੀ ਏ। ਤੇ ਤੁਹਾਡੇ ਦੁਸ਼ਮਣ ਦੀ ਮੁਕਤੀ ਲਈ ਪੇਸ਼ਾਬ ਨਾਲ ਸੰਬੰਧਿਤ ਉਪਾਅ ਤੇ ਉਪਚਾਰਾਂ ਨੂੰ ਤੰਤਰ ਸ਼ਾਸਤਰ ਤੇ ਜੋਤਿਸ਼ ਵਿੱਚ ਕਈ ਰੂਪਾਂ ਦੇ ਵਿੱਚ ਦੱਸਿਆ ਗਿਆ। ਇਹ ਉਪਾਅ ਤੰਤਰ, ਟੂਣਾ ਟੋਟਕਾ ਤੇ ਲੋਕ ਵਿਸ਼ਵਾਸਾਂ ਦੇ ਆਧਾਰ ਤੇ ਹਨ। ਹਾਲਾਂਕਿ ਇਹਨਾਂ ਉਪਾਵਾਂ ਨੂੰ ਕਰਨ ਤੋਂ ਪਹਿਲਾਂ ਉਹਨਾਂ ਦੀ ਸਮਾਜਿਕ, ਧਾਰਮਿਕ ਸਵੀਕ੍ਰਿਤੀ ਨੂੰ ਧਿਆਨ ਦੇ ਵਿੱਚ ਰੱਖਿਆ ਜਾਣਾ ਚਾਹੀਦਾ ਹੈ। ਪੇਸ਼ਾਬ ਕਰਦੇ ਸਮੇਂ ਇਹ 3 ਸ਼ਬਦ ਕਹੋ, ਜ਼ਿੰਦਗੀ ਵਿੱਚ ਦੁਸ਼ਮਣ ਨਾਮ ਦੀ ਕੋਈ ਬਿਮਾਰੀ ਨਹੀਂ ਹੋਵੇਗੀ। ਜੇ ਤੁਸੀਂ ਦੁਸ਼ਮਣ ਤੋਂ ਬਹੁਤ ਪਰੇਸ਼ਾਨ ਹੋ ਗਏ ਹੋ, ਦੁਸ਼ਮਣ ਤੁਹਾਡੀ ਜ਼ਿੰਦਗੀ ਵਿੱਚ ਰੁਕਾਵਟਾਂ ਪੈਦਾ ਕਰ ਰਹੇ ਹਨ ਤਾਂ ਤੁਹਾਡੇ ਜੀਵਨ ਵਿੱਚ ਤਾਂਡਵ ਮਚਾ ਰਹੇ ਹਨ, ਦੁਸ਼ਮਣ ਨੇ ਤੁਹਾਨੂੰ ਹਰ ਪਾਸਿਆਂ ਤੋਂ ਘੇਰ ਲਿਆ ਤਾਂ ਤੁਸੀਂ ਸਮਝ ਨਹੀਂ ਪਾ ਰਹੇ ਕਿ ਹੁਣ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰਨਾ ਚਾਹੀਦਾ। ਉਹ ਦੁਸ਼ਮਣ ਸਾਡੀ ਜ਼ਿੰਦਗੀ ਨੂੰ ਕਿਸੇ ਵੀ ਤਰ੍ਹਾਂ ਤਰੱਕੀ ਨਹੀਂ ਕਰਨ ਦੇ ਰਹੇ। ਜੋ ਤੁਹਾਡਾ ਦੁਸ਼ਮਣ ਏ, ਜਿਵੇਂ ਤੁਹਾਡਾ ਕੋਈ ਕਾਰੋਬਾਰ ਏ, ਉਹ ਤੁਹਾਡੇ ਕਾਰੋਬਾਰ ਨੂੰ ਖਤਮ ਕਰ ਰਹੇ ਨੇ। ਜੋ ਤੁਹਾਡੇ ਕੋਲ ਨੌਕਰੀ ਏ ਤਾਂ ਦੁਸ਼ਮਣ ਤੁਹਾਡੇ ਪਿੱਛੇ ਪੈ ਗਿਆ। ਦੁਸ਼ਮਣ ਆਪਸ ਵਿੱਚ ਲੜਦਾ ਏ, ਕਚਹਿਰੀ ਤੇ ਝੂਠੇ ਕੇਸ ਕਰਦਾ ਜਾਂ ਤੁਹਾਨੂੰ ਝੂਠੇ ਕੇਸ ਦੇ ਵਿੱਚ ਫਸਾ ਦਿੰਦਾ ਹੈ ਜਾਂ ਜਾਇਦਾਦ ਦੇ ਲਾਲਚ ਵਿੱਚ ਜਾਇਦਾਦ ਨੂੰ ਹੜੱਪਣਾ ਚਾਹੁੰਦੇ ਆ। ਤੇ ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਇਸ ਉਪਾਅ ਨੂੰ ਅਪਣਾਉਂਦੇ ਹੋ ਤਾਂ ਤੁਹਾਨੂੰ ਦੁਸ਼ਮਣ ਤੋਂ ਬਿਲਕੁਲ ਵੀ ਡਰਨ ਦੀ ਜ਼ਰੂਰਤ ਨਹੀਂ। ਦੁਸ਼ਮਣ ਭਾਵੇਂ ਕਿੰਨਾ ਵੀ ਸ਼ਕਤੀਸ਼ਾਲੀ ਕਿਉਂ ਨਾ ਹੋਵੇ, ਅਸੀਂ ਦੁਸ਼ਮਣ ਦੇ ਨਾਲ ਲੜੇ ਬਿਨਾਂ ਉਸ ਨੂੰ ਪੂਰੀ ਤਰ੍ਹਾਂ ਬਰਬਾਦ ਕਰ ਦੇਵਾਂਗੇ ਤੇ ਉਹ ਆਪਣੀ ਜ਼ਿੰਦਗੀ ਵਿੱਚ ਸਾਰੀ ਉਮਰ ਰੋਵੇਗਾ। ਉਸ ਤੋਂ ਬਾਅਦ ਉਸ ਕੋਲ ਕੋਈ ਰਸਤਾ ਨਹੀਂ ਬਚੇਗਾ ਉਹ ਬਚ ਸਕੇ, ਕਿਉਂਕਿ ਅੱਜ ਦਾ ਉਪਾਅ ਬਹੁਤ ਹੀ ਜ਼ਿਆਦਾ ਖਤਰਨਾਕ ਹੈ। ਇਹ ਦੁਸ਼ਮਣ ਦੀ ਕਿਸਮਤ ਨੂੰ ਉਲਟਾ ਰੱਖੇਗਾ, ਭਾਵੇਂ ਉਸ ਦੀ ਕਿਸਮਤ ਕਿੰਨੀ ਵੀ ਉੱਚੀ ਕਿਉਂ ਨਾ ਹੋਵੇ, ਭਾਵੇਂ ਉਹ ਕਿੰਨਾ ਵੀ ਉੱਚਾ ਹੋਵੇ ਜਾਂ ਉਹ ਕਿੰਨਾ ਵੀ ਮਜ਼ਬੂਤ ਹੋਵੇ, ਉਹ ਅੱਜ ਤੋਂ ਬਾਅਦ ਇਸ ਟੋਟਕੇ ਤੋਂ ਬਚ ਨਹੀਂ ਸਕਦਾ।
ਸੋ ਇਸੇ ਤਰੀਕੇ ਦੇ ਨਾਲ ਹਰ ਵਿਅਕਤੀ ਟੋਇਲਟ ਜ਼ਰੂਰ ਜਾਂਦਾ ਹੈ ਤੇ ਟੋਇਲਟ ਕਰਦੇ ਕਰਦੇ ਜੋ ਦੁਸ਼ਮਣ ਨੂੰ ਤਬਾਹ ਕਰਨ ਦੇ ਟੋਟਕੇ ਕੀਤੇ ਜਾਂਦੇ ਨੇ, ਉਹ ਬਹੁਤ ਖਤਰਨਾਕ ਹੁੰਦੇ ਨੇ, ਕਿਉਂਕਿ ਉਹਨਾਂ ਨਾਲ ਦੁਸ਼ਮਣ ਦੀ ਕਿਸਮਤ ਜੁੜੀ ਹੁੰਦੀ ਹੈ ਤੇ ਜਿਸ ਵੀ ਦੁਸ਼ਮਣ ਦੀ ਕਿਸਮਤ ਖਰਾਬ ਹੋ ਜਾਂਦੀ ਹੈ ਤਾਂ ਉਹ ਵਿਅਕਤੀ ਅੱਗੇ ਕੁਝ ਨਹੀਂ ਕਰ ਸਕਦਾ। ਇਸੇ ਤਰ੍ਹਾਂ ਸਾਨੂੰ ਦੁਸ਼ਮਣ ਦੀ ਕਿਸਮਤ ਨੂੰ ਖਰਾਬ ਕਰਨਾ ਹੈ, ਉਸ ਦੁਸ਼ਮਣ ਦੀ ਕਿਸਮਤ ਨੂੰ ਵਿਗਾੜਨਾ ਹੈ। ਪਰ ਇੱਕ ਗੱਲ ਦਾ ਖਾਸ ਧਿਆਨ ਰੱਖੋ ਕਿ ਜੇਕਰ ਦੁਸ਼ਮਣ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਗੜਬੜ ਪੈਦਾ ਕਰ ਰਿਹਾ ਹੈ ਤਾਂ ਤੁਸੀਂ ਮਹਿਸੂਸ ਕਰਦੇ ਹੋ ਕਿ ਖਤਰਾ ਮੇਰੀ ਜਾਨ 'ਤੇ ਆ, ਹੁਣ ਇਸ ਤੋਂ ਇਲਾਵਾ ਕੋਈ ਵਿਕਲਪ ਨਹੀਂ ਹੈ, ਤਾਂ ਇਸ ਉਪਾਅ ਨੂੰ ਕਰਨਾ ਹੈ। ਕਿਉਂਕਿ ਤੁਸੀਂ ਨਹੀਂ ਜਾਣਦੇ ਕਿ ਜਦੋਂ ਵੀ ਤੁਸੀਂ ਪੇਸ਼ਾਬ ਕਰਨ ਬਾਥਰੂਮ ਦੇ ਵਿੱਚ ਜਾਂਦੇ ਹੋ, ਉੱਥੇ ਦੀ ਜੋ ਵੀ ਨਕਾਰਾਤਮਕ ਸ਼ਕਤੀ ਹੈ, ਜੋ ਨਕਾਰਾਤਮਕ ਊਰਜਾ ਹੈ, ਉਹ ਤੁਹਾਡੀ ਕਮੀਜ਼ ਨੂੰ ਪੂਰੀ ਤਰ੍ਹਾਂ ਬਰਬਾਦ ਕਰ ਸਕਦੀ ਹੈ। ਕਿਉਂਕਿ ਜਦੋਂ ਅਸੀਂ ਪੇਸ਼ਾਬ ਕਰਦੇ ਹਾਂ, ਇਸ ਵਿੱਚ ਸਾਡੀ ਨਕਾਰਾਤਮਕ ਸ਼ਕਤੀ ਨਿਕਲਦੀ ਹੈ ਤੇ ਉਹ ਨਕਾਰਾਤਮਕ ਸ਼ਕਤੀ ਇੰਨੀ ਖਤਰਨਾਕ ਹੁੰਦੀ ਹੈ ਕਿ ਜੇਕਰ ਕਿਸੇ 'ਤੇ ਹਮਲਾ ਕੀਤਾ ਜਾਂਦਾ ਹੈ ਤਾਂ ਉਹ ਆਦਮੀ ਇੰਨਾ ਬਰਬਾਦ ਤੇ ਉਸ ਦੀ ਕਿਸਮਤ ਇੰਨੀ ਖਰਾਬ ਹੋ ਜਾਂਦੀ ਹੈ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਵੀ ਕਰ ਨਹੀਂ ਸਕਦਾ। ਇਸ ਟੋਟਕੇ ਨੂੰ ਤੁਸੀਂ ਧਿਆਨ ਦੇ ਨਾਲ ਸੁਣਿਓ, ਇਹ ਕਿਸੇ ਵੀ ਸਮੇਂ ਕਰ ਸਕਦੇ ਹੋ। ਜਦੋਂ ਤੁਸੀਂ ਟੋਇਲਟ ਜਾਂਦੇ ਹੋ ਤਾਂ ਹੀ ਤੁਹਾਨੂੰ ਇਹ ਟੋਟਕਾ ਕਰਨਾ ਚਾਹੀਦਾ ਤੇ ਔਰਤਾਂ ਤੇ ਮਰਦ ਦੋਵੇਂ ਹੀ ਇਸ ਟੋਟਕੇ ਨੂੰ ਕਰ ਸਕਦੇ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਜੈਂਟਸ ਇਸ ਉਪਾਅ ਨੂੰ ਕਿਵੇਂ ਕਰਨਗੇ, ਕਿਉਂਕਿ ਜੋ ਜੈਂਟਸ ਨੇ ਉਹ ਖੜ੍ਹੇ ਹੋ ਕੇ ਟੋਇਲਟ ਕਰ ਸਕਦੇ ਆ, ਔਰਤਾਂ ਬੈਠ ਕੇ ਕਰਨਗੀਆਂ। ਇਸ ਨੂੰ ਕਰਨ ਦੇ ਵੱਖ-ਵੱਖ ਤਰੀਕੇ ਨੇ, ਪਰ ਇੱਕ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ, ਤੁਹਾਨੂੰ ਇਹ ਟੋਟਕਾ ਉਦੋਂ ਹੀ ਕਰਨਾ ਜਦੋਂ ਕੋਈ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੋਵੇ। ਤੁਸੀਂ ਜਾਣਦੇ ਹੋ ਕਿ ਹਾਂ, ਇਹ ਦੁਸ਼ਮਣ ਮੈਨੂੰ ਪਰੇਸ਼ਾਨ ਕਰ ਰਿਹਾ ਹੈ ਤੇ ਇਸ ਲਈ ਮੈਨੂੰ ਇਹ ਟੋਟਕਾ ਕਰਨਾ ਪਵੇਗਾ। ਬਿਨਾਂ ਕਾਰਨ ਕਿਸੇ ਨੂੰ ਪਰੇਸ਼ਾਨ ਕਰਨ ਦੇ ਲਈ ਇਹ ਟੋਟਕਾ ਨਹੀਂ ਕੀਤਾ ਜਾਂਦਾ, ਕਿਉਂਕਿ ਜੇਕਰ ਕੋਈ ਬੇਕਸੂਰ ਏ ਤੇ ਕੋਈ ਵੀ ਤੁਹਾਨੂੰ ਪਰੇਸ਼ਾਨ ਨਹੀਂ ਕਰ ਰਿਹਾ, ਤੁਸੀਂ ਅਜਿਹਾ ਕਰਦੇ ਹੋ ਤਾਂ ਇਸ ਟੋਟਕੇ ਦਾ ਕੀ ਫਾਇਦਾ ਹੈ? ਅਸੀਂ ਕਿਸੇ ਨੂੰ ਬੇਲੋੜੀ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਇਸ ਲਈ ਇਹ ਟੋਟਕਾ ਕਰਦੇ ਸਮੇਂ ਖਾਸ ਧਿਆਨ ਰੱਖੋ ਕਿ ਜਿਸ ਵਿਅਕਤੀ ਦੇ ਵਿਰੁੱਧ ਤੁਸੀਂ ਇਹ ਟੋਟਕਾ ਕਰ ਰਹੇ ਹੋ, ਉਹ ਅਸਲ ਵਿੱਚ ਤੁਹਾਡਾ ਦੁਸ਼ਮਣ ਹੈ। ਇਸ ਟੋਟਕੇ ਨਾਲ ਤੁਹਾਡੇ ਹਜ਼ਾਰਾਂ ਦੁਸ਼ਮਣ ਵੀ ਤਬਾਹ ਹੋ ਜਾਣਗੇ। ਆਪਣੇ ਦੁਸ਼ਮਣ ਦਾ ਨਾਮ ਨਹੀਂ ਪਤਾ, ਪਰ ਤੁਹਾਡੀ ਜ਼ਿੰਦਗੀ ਵਿੱਚ ਹਮੇਸ਼ਾ ਉਲਟ ਘਟਨਾਵਾਂ ਹੁੰਦੀਆਂ ਨੇ। ਤੁਸੀਂ ਸੋਚਦੇ ਹੋ ਕਿ ਮੈਂ ਇਹ ਕੰਮ ਕਰਾਂਗਾ, ਪਰ ਇਹ ਕੰਮ ਪੂਰਾ ਨਹੀਂ ਹੋਇਆ, ਤੁਹਾਡਾ ਸਾਰਾ ਕੰਮ ਵਿਗੜ ਜਾਂਦਾ ਹੈ। ਤੁਸੀਂ ਘਰ ਦੇ ਵਿੱਚ ਬੈਠੋ। ਮਤਲਬ ਕਿ ਤੁਸੀਂ ਚਾਰੇ ਪਾਸਿਓਂ ਦੁਸ਼ਮਣਾਂ ਦੇ ਨਾਲ ਘਿਰੇ ਹੋਏ ਹੋ, ਤੁਸੀਂ ਚਾਰੇ ਪਾਸੇ ਤੋਂ ਸਮੱਸਿਆ ਦਾ ਸਾਹਮਣਾ ਕਰ ਰਹੇ ਹੋ, ਕਿਉਂਕਿ ਇਸ ਕਲਯੁਗ ਵਿੱਚ ਦੋਸਤ ਬਣਨਾ ਔਖਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਦੁਸ਼ਮਣ ਦੀ ਫੋਟੋ ਲੈਣੀ ਪਵੇਗੀ। ਜਿਹੜੇ ਦੁਸ਼ਮਣ ਦਾ ਨਾਮ ਨਹੀਂ ਜਾਣਦੇ, ਉਹ ਚਿੱਟੇ ਕਾਗਜ਼ ਤੇ ਦੁਸ਼ਮਣ ਲਿਖ ਲੈਣਗੇ ਤੇ ਕਾਲੇ ਰੰਗ ਦੇ ਮਾਰਕਰ ਦੇ ਨਾਲ ਤੁਸੀਂ ਦੁਸ਼ਮਣ ਲਿਖੋ। ਜੋ ਦੁਸ਼ਮਣ ਦਾ ਨਾਮ ਜਾਣਦੇ ਹਨ, ਉਹਨਾਂ ਨੇ ਕੀ ਕਰਨਾ ਹੈ, ਉਹ ਦੁਸ਼ਮਣ ਦੀ ਪਾਸਪੋਰਟ ਆਕਾਰ ਦੀ ਫੋਟੋ ਦੇ ਪਿਛਲੇ ਪਾਸੇ ਦੁਸ਼ਮਣ ਦਾ ਨਾਮ ਲਿਖਣਗੇ। ਮੰਨ ਲਓ ਮੇਰੇ ਦੁਸ਼ਮਣ ਦਾ ਨਾਮ ਮਨਪ੍ਰੀਤ ਹੈ, ਤਾਂ ਮੈਂ ਮਨਪ੍ਰੀਤ ਦੀ ਫੋਟੋ ਲੈ ਲੈਣੀ ਹੈ ਤੇ ਦੁਸ਼ਮਣ ਦੀ ਫੋਟੋ ਦੇ ਪਿਛਲੇ ਪਾਸੇ ਕਾਲੇ ਰੰਗ ਦੇ ਮਾਰਕਰ ਦੇ ਨਾਲ ਨਾਮ ਲਿਖ ਲੈਣਾ ਹੈ। ਜਿਸ ਕੋਲ ਦੁਸ਼ਮਣ ਦਾ ਨਾਮ ਨਹੀਂ ਹੈ, ਉਹ ਕੀ ਕਰੇਗਾ, ਸਿਰਫ ਚਿੱਟੇ ਕਾਗਜ਼ ਵਿੱਚ ਲਾਈਨ ਤੋਂ ਬਿਨਾਂ ਕਾਗਜ਼ ਲੈਣਾ ਹੈ ਤੇ ਉਸ ਪਿੱਛੇ ਦੁਸ਼ਮਣ ਲਿਖ ਦੇਵਾਂਗਾ ਕਾਲੇ ਰੰਗ ਦੇ ਮਾਰਕਰ ਨਾਲ। ਹੁਣ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਫੋਟੋ ਲੈਣੀ ਹੈ ਤੇ ਉਹ ਦੁਸ਼ਮਣ ਕੋਈ ਵੀ ਔਰਤ ਹੋ ਸਕਦੀ ਹੈ, ਔਰਤ ਦੁਸ਼ਮਣ ਹੋ ਸਕਦੀ ਹੈ ਤੇ ਇੱਕ ਆਦਮੀ ਵੀ ਹੋ ਸਕਦਾ ਹੈ। ਹੁਣ ਸਭ ਤੋਂ ਪਹਿਲਾਂ ਆਦਮੀ ਦੇ ਲਈ ਦੱਸਾਂਗੇ ਤੁਸੀਂ ਕੀ ਕਰਨਾ। ਇਸ ਵਿੱਚ ਨਾਮ ਲਿਖੋ। ਜਦੋਂ ਵੀ ਤੁਸੀਂ ਟਾਇਲਟ ਜਾਂਦੇ ਹੋ, ਰਾਤ ਦੇ ਸਮੇਂ ਜਾਓਗੇ ਜਾਂ ਜ਼ਿਆਦਾ ਬਿਹਤਰ ਹੋਵੇਗਾ। ਜੇਕਰ ਤੁਸੀਂ ਰਾਤ ਦੇ ਸਮੇਂ ਕਰੋਗੇ ਉਪਾਅ ਤੇ ਜ਼ਿਆਦਾ ਵਧੀਆ ਹੋਵੇਗਾ। ਜਦੋਂ ਵੀ ਤੁਸੀਂ ਟਾਇਲਟ ਜਾਓ, ਉਸ ਫੋਟੋ ਨੂੰ ਹੇਠਾਂ ਰੱਖੋ ਤੇ ਤੁਹਾਨੂੰ ਉਸ ਫੋਟੋ ਤੇ ਟਾਇਲਟ ਕਰਨਾ ਹੈ, ਪਰ ਫੋਟੋ ਤੇ ਟਾਇਲਟ ਕਰਦੇ ਸਮੇਂ ਤੁਹਾਨੂੰ ਇੱਕ ਸ਼ਬਦ ਕਹਿਣਾ ਹੋਵੇਗਾ। ਉਹ ਸ਼ਬਦ ਹੈ ਟਰਿਨ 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 ਟਰਿਨ। ਤੁਹਾਨੂੰ ਇਹ ਬੋਲਣਾ ਪਵੇਗਾ। ਜਦੋਂ ਤੱਕ ਤੁਸੀਂ ਟਾਇਲਟ ਕਰ ਰਹੇ ਹੋ, ਉਦੋਂ ਤੱਕ ਤੁਹਾਨੂੰ ਬੋਲਦੇ ਰਹਿਣਾ। ਤੁਹਾਨੂੰ ਇਹ ਪ੍ਰਕਿਰਿਆ ਪੂਰੀ ਵਿਸ਼ਵਾਸ ਦੇ ਨਾਲ ਕਰਨੀ ਪਵੇਗੀ, ਕਿਉਂਕਿ ਵਿਸ਼ਵਾਸ ਤੋਂ ਬਿਨਾਂ ਕੋਈ ਵੀ ਉਪਾਅ ਆਪਣਾ ਪੂਰਾ ਪ੍ਰਭਾਵ ਨਹੀਂ ਦਿਖਾ ਸਕਦਾ। ਇਸ ਉਪਾਅ ਨੂੰ ਕਰਨ ਲਈ ਤੁਹਾਨੂੰ ਪਹਿਲਾਂ ਆਪਣੇ ਮਨ ਨੂੰ ਸਥਿਰ ਕਰਨਾ ਪਵੇਗਾ ਤੇ ਆਪਣੇ ਦੁਸ਼ਮਣ ਤੇ ਮਨਨ ਕਰਨਾ ਪਏਗਾ। ਜਦੋਂ ਤੁਸੀਂ ਪੂਰੀ ਤਰ੍ਹਾਂ ਤਿਆਰ ਹੋ ਤਾਂ ਇਹ ਪ੍ਰਕਿਰਿਆ ਸ਼ੁਰੂ ਕਰੋ। ਸਭ ਤੋਂ ਪਹਿਲਾਂ ਤੁਸੀਂ ਅਜਿਹਾ ਥਾਂ ਤੋਂ ਜਿੱਥੇ ਕੋਈ ਵੀ ਤੁਹਾਨੂੰ ਪਰੇਸ਼ਾਨ ਨਾ ਕਰੇ, ਆਪਣੇ ਸਾਹਮਣੇ ਇੱਕ ਕਾਗਜ਼ ਰੱਖੋ ਤੇ ਉਸ ਵਿੱਚ ਆਪਣੇ ਦੁਸ਼ਮਣ ਦਾ ਨਾਮ ਲਿਖੋ। ਜੇਕਰ ਤੁਸੀਂ ਇਹ ਕਿਸੇ ਖਾਸ ਵਿਅਕਤੀ ਦੇ ਲਈ ਕਰ ਰਹੇ ਹੋ ਤਾਂ ਉਸ ਦਾ ਨਾਮ ਸਾਫ਼-ਸਾਫ਼ ਲਿਖੋ। ਜੇਕਰ ਤੁਹਾਡੇ ਬਹੁਤ ਸਾਰੇ ਦੁਸ਼ਮਣ ਨੇ ਤਾਂ ਤੁਸੀਂ ਇਹ ਉਪਾਅ ਸਮੂਹਿਕ ਤੌਰ ਤੇ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਰੇ ਦੁਸ਼ਮਣਾਂ ਦੇ ਨਾਮ ਨਾਲ ਲਿਖ ਸਕਦੇ ਹੋ। ਤਾਂ ਇਸ ਤੋਂ ਬਾਅਦ ਤੁਹਾਨੂੰ ਇਹ ਕਾਗਜ਼ ਆਪਣੇ ਬਾਥਰੂਮ ਲੈ ਕੇ ਜਾਣਾ ਪਵੇਗਾ। ਜਦੋਂ ਤੁਸੀਂ ਬਾਥਰੂਮ ਵਿੱਚ ਦਾਖਲ ਹੁੰਦੇ ਹੋ ਤਾਂ ਇਹ ਯਕੀਨੀ ਬਣਾਓ ਕਿ ਤੁਹਾਡੇ ਕੋਲ ਕਾਫੀ ਸਮਾਂ ਹੋਵੇ ਤਾਂ ਜੋ ਇਹ ਪ੍ਰਕਿਰਿਆ ਬਿਨਾਂ ਕਿਸੇ ਰੁਕਾਵਟ ਦੇ ਪੂਰੀ ਹੋ ਸਕੇ।
ਜੇਕਰ ਤੁਸੀਂ ਭਾਰਤੀ ਸ਼ੈਲੀ ਦੇ ਟਾਇਲਟ ਦੀ ਵਰਤੋਂ ਕਰ ਰਹੇ ਹੋ ਤਾਂ ਕਾਗਜ਼ ਹੇਠਾਂ ਰੱਖੋ ਤੇ ਜੇਕਰ ਤੁਸੀਂ ਪੱਛਮੀ ਸ਼ੈਲੀ ਦੇ ਟਾਇਲਟ ਦੀ ਵਰਤੋਂ ਕਰ ਰਹੇ ਹੋ ਤਾਂ ਤੁਸੀਂ ਇਸ ਨੂੰ ਆਪਣੇ ਸਾਹਮਣੇ ਰੱਖ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ ਆਪਣੇ ਮਨ ਦੇ ਵਿੱਚ ਟ੍ਰਿਮ ਟ੍ਰਿਮ ਇਹ ਸ਼ਬਦ ਬੋਲਣਾ ਹੈ ਤੇ ਆਪਣੇ ਦੁਸ਼ਮਣ ਦਾ ਧਿਆਨ ਕਰਨਾ ਹੈ। ਇਹ ਬਹੁਤ ਜ਼ਰੂਰੀ ਹੈ ਕਿ ਤੁਹਾਡੇ ਵਿਚਾਰ ਸਿਰਫ ਆਪਣੇ ਦੁਸ਼ਮਣ 'ਤੇ ਕੇਂਦਰਿਤ ਹੋਣ। ਜੇਕਰ ਇਸ ਸਮੇਂ ਦੌਰਾਨ ਤੁਹਾਡਾ ਧਿਆਨ ਕਿਸੇ ਹੋਰ ਵਿਸ਼ੇ ਦੇ ਵੱਲ ਜਾਂਦਾ ਹੈ ਤਾਂ ਇਹ ਉਪਾਅ ਆਪਣਾ ਪ੍ਰਭਾਵ ਗੁਆ ਵੀ ਸਕਦਾ ਏ। ਤੁਸੀਂ ਇਹ ਪ੍ਰਕਿਰਿਆ ਪੂਰੀ ਕਰ ਲੈਂਦੇ ਹੋ ਤਾਂ ਉਸ ਕਾਗਜ਼ ਨੂੰ ਪਾਣੀ ਦੇ ਵਿੱਚ ਸੁੱਟ ਦਿਓ। ਇਹ ਯਕੀਨੀ ਬਣਾਓ ਕਿ ਇਸ ਪਾਣੀ ਨੂੰ ਪੂਰੀ ਤਰ੍ਹਾਂ ਨਸ਼ਟ ਕਰ ਦੇਵੇ ਤੇ ਇਹ ਵਹਿ ਕੇ ਪੂਰੀ ਤਰ੍ਹਾਂ ਘੁਲ ਜਾਵੇ। ਇਸ ਸਮੇਂ ਦੌਰਾਨ ਤੁਹਾਨੂੰ ਇਹ ਵੀ ਕਹਿਣਾ ਹੋਵੇਗਾ ਕਿ ਮੇਰਾ ਦੁਸ਼ਮਣ ਨਸ਼ਟ ਹੋ ਜਾਵੇ, ਉਹ ਮੇਰੇ ਤੋਂ ਦੂਰ ਚਲਾ ਜਾਵੇ, ਇਸ ਦਾ ਮੇਰੇ 'ਤੇ ਕੋਈ ਵੀ ਅਸਰ ਨਾ ਹੋਵੇ। ਪਰ ਉਪਾਅ ਇੱਥੇ ਹੀ ਖਤਮ ਹੋ ਜਾਂਦਾ ਹੈ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਪੂਰੇ ਵਿਸ਼ਵਾਸ ਦੇ ਨਾਲ ਇਹ ਤੁਸੀਂ ਉਪਾਅ ਕਰਨਾ ਹੈ ਤੇ ਜਦੋਂ ਤੁਸੀਂ ਇਹ ਉਪਾਅ ਕਰੋਗੇ ਵਿਸ਼ਵਾਸ ਦੇ ਨਾਲ, ਤੁਹਾਡੀਆਂ ਸਾਰੀਆਂ ਪ੍ਰੋਬਲਮ ਦੂਰ ਹੋ ਜਾਣਗੀਆਂ। ਤੁਹਾਨੂੰ ਇੱਕ ਹੋਰ ਕਾਗਜ਼ ਲੈਣਾ ਪਵੇਗਾ, ਉਸ 'ਤੇ ਟ੍ਰਿਮ ਲਿਖਣਾ ਪਵੇਗਾ। ਹੁਣ ਉਸ ਕਾਗਜ਼ ਦੇ ਵਿਚਕਾਰੋਂ ਇੱਕ ਸੂਈ ਲੰਘਾਓ। ਇਹ ਤੁਹਾਡੇ ਦੁਸ਼ਮਣ ਨੂੰ ਕਮਜ਼ੋਰ ਕਰਨ ਤੇ ਉਸ ਦੀ ਨਕਾਰਾਤਮਕ ਊਰਜਾ ਨੂੰ ਖਤਮ ਕਰਨ ਦੇ ਲਈ ਪ੍ਰਤੀਕਾਤਮਕ ਤੌਰ 'ਤੇ ਹੈ। ਸੂਈ ਨੂੰ ਇਸ ਤਰੀਕੇ ਨਾਲ ਪਾਉਣਾ ਹੈ ਕਿ ਇਹ ਕਾਗਜ਼ ਵਿੱਚ ਫਸਿਆ ਰਹੇ, ਵੱਖ ਨਾ ਹੋਵੇ। ਇਸ ਤੋਂ ਬਾਅਦ ਇਸ ਕਾਗਜ਼ ਨੂੰ ਇੱਕ ਸੁਰੱਖਿਅਤ ਜਗ੍ਹਾ 'ਤੇ ਲੈ ਜਾਓ ਤੇ ਇਸ ਨੂੰ ਸਾੜ ਦਿਓ। ਕਾਗਜ਼ ਸੜ ਰਿਹਾ ਹੋਵੇ ਤੇ ਤੁਹਾਨੂੰ ਵਾਰ-ਵਾਰ ਕਹਿਣਾ ਪਵੇਗਾ ਕਿ ਮੇਰੇ ਦੁਸ਼ਮਣ ਦੀ ਸ਼ਕਤੀ ਖਤਮ ਹੋ ਜਾਵੇ, ਉਹ ਮੈਨੂੰ ਕਿਸੇ ਵੀ ਤਰ੍ਹਾਂ ਨੁਕਸਾਨ ਨਹੀਂ ਪਹੁੰਚਾ ਸਕਦਾ, ਉਸ ਨੂੰ ਆਪਣੇ ਕਰਮਾਂ ਦਾ ਫਲ ਮਿਲਣਾ ਚਾਹੀਦਾ। ਜੇਕਰ ਤੁਸੀਂ ਇਹ ਖਾਸ ਦੁਸ਼ਮਣ ਦੇ ਲਈ ਕਰ ਰਹੇ ਹੋ ਤਾਂ ਉਸ ਦਾ ਨਾਮ ਲੈ ਕੇ ਇਹ ਕਹੋ, ਇਹ ਕਾਗਜ਼ ਪੂਰੀ ਤਰ੍ਹਾਂ ਸੜ ਜਾਵੇ, ਸੁਆਹ ਦੇ ਵਿੱਚ ਬਦਲ ਜਾਵੇ, ਤਾਂ ਉਸ ਸੁਆਹ ਨੂੰ ਆਪਣੇ ਘਰ ਤੋਂ ਦੂਰ ਅਜਿਹੀ ਜਗ੍ਹਾ 'ਤੇ ਸੁੱਟ ਦਿਓ ਜਿੱਥੇ ਕੋਈ ਇਸ ਨੂੰ ਛੂਹ ਨਾ ਸਕੇ। ਇਸ ਤੋਂ ਬਾਅਦ ਘਰ ਆ ਕੇ ਆਪਣੇ ਹੱਥ ਪੈਰ ਧੋਵੋ ਤੇ ਪਰਮਾਤਮਾ ਦਾ ਨਾਮ ਲਵੋ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਦਾ ਇੱਕ ਛੋਟਾ ਜਿਹਾ ਉਪਾਅ। ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀਆਂ ਸਾਰੀਆਂ ਪ੍ਰੋਬਲਮ ਦੂਰ ਹੋ ਜਾਣਗੀਆਂ।
ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਵੀਡੀਓ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਓ ਜੀ।